ਮਿੱਤਰੋ, ਪਿੰਡ ਬਾਂਦਰ ਜਟਾਣੇ ਦੇ ਵਿੱਚੋਂ ਵੀਡੀਓ ਕਵਰ ਕੀਤੀ ਆ ਬਾਈ ਬਲਕਰਨ ਸਿੰਘ ਦੇ ਘਰੋਂ।
ਐਂ ਕੱਢ ਲਾ।
ਬਾਂਦਰ ਜਟਾਣੇ ਤੋਂ ਜਿਹੜੀ ਵੱਡੇ ਫਿੱਡਿਆਂ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ। ਜਿਹੜੀ ਵੈੜ ਦੀ ਵੀਡੀਓ ਕਵਰ ਕੀਤੀ ਆ ਨਾ ਮਿੱਤਰੋ, ਟੌਪ ਦੀ ਵੈੜ ਆ। ਫਾਰਮ ਦੇ ਵਿੱਚ ਚੰਗੇ ਦੁੱਧ ਵਾਲੀ ਗਾਂ ਦੀ ਭਾਲ ਵਿੱਚ ਆ ਨਾ, ਤਾਂ ਫਿਰ ਮੇਰੇ ਬਾਈ ਬਣ ਕੇ ਕਿਤੇ ਖੁੰਝ ਨਾ ਜਾਇਆ ਜੇ। ਇੱਕ ਪੰਜਾਂ ਦਿਨਾਂ ਦੀ ਸੂਈ ਵੈੜ, ਦੂਜਾ ਸੂਆ, ਦੰਦੋ ਜਵਾਨ, ਮਗਰ ਇਹਦੇ ਬੜੀ ਸੋਹਣੀ ਵੱਛੀ ਆ ਮਿੱਤਰੋ। ਇਹਨੇ ਵੱਛੀ ਨੂੰ ਜਨਮ ਦਿੱਤਾ ਹੋਇਆ ਕਰਮ ਵਾਲੀ ਨੇ। ਇਸ ਟਾਈਮ ਪੱਚੀ ਕਿੱਲੋ ਦੁੱਧ ਕੰਡੇ ਲਾਉਣ ਵਾਲਾ ਹਾਜ਼ਰ ਨਾਜ਼ਰ ਆ। ਪੰਜਾਂ ਦਿਨਾਂ ਦੀ ਸੂਈ ਥੱਲੇ ਤੀਹ ਤੋਂ ਬਾਰ-ਬਾਰ ਦੁੱਧ ਟੌਰ ਨਾਲ ਪਾ ਜੂਗੀ ਤੇ ਇਸੇ ਸੂਏ ਦੇ ਵਿੱਚ ਇਹ ਫਰੀ ਹੋ ਜੂਗੀ ਮਿੱਤਰੋ। ਇਹਦਾ ਰੇਟ ਵੀ ਆ ਜਿਹੜਾ ਉਹ ਬਿਲਕੁਲ ਵਾਜਬ ਕਰਾਉਂਗਾ, ਸਿਰਫ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਇਹਦੀ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜੂਗਾ। ਮਗਰ ਇਹਦੇ ਮੰਨ ਲਓ ਤੁਸੀਂ ਨਗੀਨਾ ਪੀਸ ਹੀ ਵੱਛੀ ਆ। ਦੋਵੇਂ ਜਿਹੜੇ ਟੌਪ ਦੇ ਘਰਾਣੇ ਆ ਗਏ ਮਿੱਤਰੋ, ਕਿਉਂਕਿ ਜੇ ਘਰਾਣਾ ਚੰਗਾ ਤੇ ਵੱਛੀ ਨੇ ਤਾਂ ਚੰਗੀ ਬਣਨਾ ਬਣਨਾ ਵਾ। ਬਾਂਦਰ ਜਟਾਣੇ ਪਿੰਡ ਦੇ ਵਿੱਚ ਬਾਈ ਬਲਕਰਨ ਸਿੰਘ ਦੇ ਘਰੇ ਇਹ ਗਾਂ ਖੜੀ ਆ। ਧੰਨਵਾਦ।